ਜੇ ਬੁਝ ਗਏ ਤਾਂ ਨ੍ਹੇਰਿਆਂ ਨੇ ਨਾ ਪੁੱਛਣੀ ਸਾਡੀ ਜਾਤ। ਜੇ ਲਟ ਲਟ ਬਲੇ ਤਾਂ ਹਵਾਵਾਂ ਵੀ ਖਹਿ ਖਹਿ ਕੇ ਜਾਣਗੀਆਂ, ਤਾਂ ਹਵਾਵਾਂ ਵੀ ਖਹਿ ਖਹਿ ਕੇ ਜਾਣਗੀਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਕੌਰ ਜੋਗਾ ਆਪ ਸਭ ਦੇ ਰੂਬਰੂ ਹੋ ਰਹੀ ਹਾਂ। ਇੱਕ ਨਵਾਂ ਪਲੇਟਫਾਰਮ ਨਵੇਂ ਦਿਸਹੱਦੇ ਪੰਜਾਬ ਸਿੱਖਿਆ ਤੇ ਕਲਾ ਮੰਚ ਵੀਹ ਸੌ ਪੱਚੀ ਦੁਆਰਾ ਪੰਜਾਬ ਦੇ ਵਿਦਿਆਰਥੀਆਂ ਲਈ ਸੁਨਹਿਰੀ ਮੌਕਾ, ਬਾਰਾਂ ਵਿਧੇ ਵਿਧਾਵਾਂ ਦੀ ਪੇਸ਼ਕਾਰੀ ਲਈ ਸੱਦਾ ਦਿੱਤਾ ਜਾ ਰਿਹਾ ਹੈ। ਹਰ ਵਿਧਾ ਦੇ ਨਿਯਮ ਵੱਖੋ ਵੱਖਰੇ ਹਨ, ਜੋ ਆਪ ਜੀ ਨਾਲ ਸਾਂਝੇ ਕੀਤੇ ਜਾ ਰਹੇ ਹਨ। ਮੈਂ ਤੁਹਾਡੇ ਨਾਲ ਕਵਿਤਾ ਬਾਰੇ ਆਪਣੇ ਕੁਝ ਨਿੱਜੀ ਵਿਚਾਰ ਸਾਂਝੇ ਕਰ ਰਹੀ ਹਾਂ। ਵਿਧਾ ਬੇਸ਼ੱਕ ਕੋਈ ਵੀ ਹੋਵੇ, ਸਭ ਤੋਂ ਜ਼ਰੂਰੀ ਹੁੰਦਾ ਹੈ ਆਤਮ ਵਿਸ਼ਵਾਸ, ਵਿਸ਼ੇ 'ਤੇ ਪਕੜ ਹੋਣਾ, ਸਾਡੀ ਆਵਾਜ਼ ਸਾਫ਼ ਹੋਵੇ ਅਤੇ ਸਪਸ਼ਟ ਹੋਵੇ। ਜਿਵੇਂ ਕਿ ਪਾਤਰ ਸਾਹਿਬ ਲਿਖਦੇ ਨੇ ਕਿ ਮੈਂ ਰਾਹਾਂ 'ਤੇ ਨਹੀਂ ਤੁਰਦਾ, ਜਦ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਇਸੇ ਤਰ੍ਹਾਂ ਕਵਿਤਾ ਵੀ ਇੱਕ ਵਿਸ਼ਾਲ ਵਿਸ਼ਾ ਹੈ, ਜਿਸ ਦੇ ਵਿੱਚ ਪ੍ਰੇਰਨਾ, ਉਲਾਂਭਾ, ਮੁਹੱਬਤ, ਬਹੁਤ ਸਾਰੇ ਵਿਸ਼ੇ ਸਮੋਏ ਹੋਏ ਹਨ। ਕਿ ਕਹਿੰਦੇ ਨੇ ਕਿ participation is better than winning, ਕਿ ਮੈਂ ਬੱਚਿਆਂ ਨੂੰ ਇਹੀ ਬੇਨਤੀ ਕਰਾਂਗੀ ਕਿ ਤੁਸੀਂ ਭਾਗੀਦਾਰੀ ਜ਼ਰੂਰ ਕਰੋ ਕਿਸੇ ਵੀ ਵਿਧਾ ਦੇ ਵਿੱਚ, ਕਿ ਸਭ ਤੋਂ ਜ਼ਰੂਰੀ ਹੁੰਦਾ ਹੈ ਕਿ ਹਾਰਨ ਹਾਰਨਾ ਜਿੱਤਣਾ ਜ਼ਰੂਰੀ ਨਹੀਂ ਹੁੰਦਾ, ਜ਼ਰੂਰੀ ਹੁੰਦਾ ਕਿ ਅਸੀਂ ਉਸ ਦੇ ਵਿੱਚ ਭਾਗ ਲੈ ਰਹੇ ਹਾਂ, ਅਸੀਂ ਦੌੜ ਦੇ ਵਿੱਚ ਸ਼ਾਮਲ ਹੋ ਰਹੇ ਹਾਂ। ਤਾਂ ਮੇਰੀ ਬੇਨਤੀ ਹੈ ਸਮੁੱਚੇ ਪੰਜਾਬ ਦੇ ਅਧਿਆਪਕਾਂ ਨੂੰ, ਵਿਦਿਆਰਥੀਆਂ ਨੂੰ ਕਿ ਉਹ ਆਪਾਂ ਸਾਰੇ ਰਲ ਮਿਲ ਕੇ ਪੰਜਾਬ, ਪੰਜਾਬੀਅਤ ਦੀਆਂ ਬਾਤਾਂ ਪਾਈਏ। ਆਓ ਸਾਰੇ ਮਾਂ ਬੋਲੀ ਦੀ ਸੇਵਾ ਲਈ ਹੰਭਲਾ ਮਾਰੀਏ, ਬੱਚਿਆਂ ਨੂੰ ਵੱਧ ਤੋਂ ਵੱਧ ਇਹ ਇਹਦੇ ਵਿੱਚ ਸ਼ਮੂਲੀਅਤ ਕਰੀਏ ਅਤੇ ਕਰਵਾਈਏ। ਧੰਨਵਾਦ।